ਲਓ ਜੀ, ਭਿੰਡੀਆਂ ਤੋੜ ਕੇ ਲਿਆਂਦੀਆਂ ਸਬਜ਼ੀ ਪਿੱਛੇ ਤੇ ਤੇ ਮੈਡਮ ਜੀ ਲੱਗ ਗਏ ਹੁਣ ਕੱਟ ਵੱਢ ਕਰਨ। ਨਹਾ ਕੇ ਨਜ਼ਾਰਾ ਆ ਗਿਆ ਠੰਡੇ ਠੰਡੇ ਪਾਣੀ ਗੱਲ। ਹਾਂ, ਸਾਡਾ ਤਾਂ ਇਹੀ ਪੂਲ ਆ ਬਾਈ ਦੇਸੀ। ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਕਿ ਤੁਸੀਂ ਸਾਰੇ ਜਣੇ ਆਪੋ ਆਪਣੇ ਘਰਾਂ ਦੇ ਵਿੱਚ ਸੇਫ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਹੋਵੋਗੇ। ਤੇ ਕਰਦੇ ਹਾਂ ਜੀ ਵਲੌਗ ਦੀ ਸ਼ੁਰੂਆਤ। ਗਰਮੀ ਬਹੁਤ ਆ, ਗਰਮੀ ਨੇ ਕਹਿਰ ਤੋੜਿਆ ਪਿਆ। ਤੇ ਇੱਧਰ ਸਾਡੇ ਡਾਕਟਰ ਗੁਲਾਟੀ ਸਾਹਿਬ ਨੇ ਹੱਥ ਆਪਣਾ ਕਰਾਇਆ ਪਿਆ ਕੰਮ। ਹੈਂ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਜੀ ਮੇਰੇ ਕੰਨੀ ਤੇ ਸਾਰੇ ਨੂੰ।
ਹਾਂ, ਤੇ ਡਾਕਟਰ ਸਾਹਿਬ ਦਾ ਹੱਥ ਫ੍ਰੈਕਚਰ ਹੋਇਆ ਵਾ ਨਾ, ਟਾਂਕੇ ਲੱਗੇ ਹੋਏ ਸੱਚ, ਫ੍ਰੈਕਚਰ ਕਿਹਾ ਹੋ ਗਿਆ।
ਹੂੰ
ਤੇ ਪਿੱਛੇ ਚੱਲੇ ਆ ਦੇਖਣ ਸਬਜ਼ੀਆਂ, ਦੇਖ ਕੇ ਆਈਏ ਜੇ ਸਬਜ਼ੀ ਹੋਈ ਵੀ ਆ ਕੋਈ।
ਡਾਕਟਰ ਸਾਹਿਬ ਨੇ ਸਬਜ਼ੀਆਂ ਲਾਈਆਂ ਨੇ।
ਹਾਂ, ਡਾਕਟਰ ਸਾਹਿਬ ਦੀਆਂ ਸਬਜ਼ੀਆਂ ਪਿੱਛੇ ਉਹ ਦੇਖਣ ਚੱਲੇ ਆ, ਜੇ ਮਿਲ ਜਵੇ ਸਬਜ਼ੀ ਕੋਈ ਤਾਂ ਸਬਜ਼ੀ ਬਣਾਵਾਂਗੇ। ਬਾਈ ਸਬਜ਼ੀ ਮਹਿੰਗੀ ਉਹ ਬਹੁਤ ਆ, ਕਿਆ ਕਰੀਏ, ਸਮਝ ਨਹੀਂ ਆਉਂਦੀ ਕਿਆ ਖਾਈਏ। ਕੱਦੂ ਵੀ ਕਹਿੰਦੇ ਸੱਤਰ ਅੱਸੀ ਰੁਪਏ ਕਿੱਲੋ ਚੱਲਦਾ ਮੰਡੀ 'ਚ, ਬਾਜ਼ਾਰ 'ਚ। ਮੈਨੂੰ ਇੱਕ ਵੀਰ ਦਾ ਕਮੈਂਟ ਆਇਆ ਤਾ, ਸਿਮਰਨ ਸਿੰਘ ਦਾ, ਕਹਿੰਦੇ ਭਾਜੀ ਸਾਨੂੰ ਪਤਾ ਅਸੀਂ ਸ਼ਹਿਰ 'ਚ ਰਹਿੰਦੇ ਆ, ਸੱਤਰ ਰੁਪਏ ਕਿੱਲੋ ਅੱਸੀ ਰੁਪਏ ਕਿੱਲੋ ਕੱਦੂ ਚੱਲਦਾ, ਕਹਿੰਦੇ ਅਸੀਂ ਲੈ ਕੇ ਆਏ ਆ, ਕਹਿੰਦੇ ਬਣਾਇਆ। ਤੁਸੀਂ ਤਾਂ ਫਿਰ ਵੀ ਚੰਗੇ, ਕਹਿੰਦੇ ਜਿਹੜਾ ਮਾੜਾ ਮੋਟਾ ਆਪਣੇ ਘਰਾਂ ਬੀਜਿਆ ਵਾ ਪਿੱਛੇ ਤੁਸੀਂ। ਚਲੋ ਚੱਲਦੇ ਹਾਂ ਜੀ, ਫਿਰ ਦੇਖਦੇ ਹਾਂ ਪਿੱਛੇ ਜਾ ਕੇ ਹੁਣ ਜੇ ਕੋਈ ਹੋਈ ਤਾਂ ਸਬਜ਼ੀ ਭਾਜੀ ਲਿਆਵਾਂਗੇ, ਨਹੀਂ ਤਾਂ ਫਿਰ ਡਾਕਟਰ ਸਾਹਿਬ ਨੂੰ ਪੁੱਛ ਲਓ ਹੁਣ।
ਹੈਗੀ ਆ, ਹੈਗੀ ਆ, ਹੈਗੀ ਹੈਗੀ ਸਬਜ਼ੀ ਲੱਗੀ ਵੀ ਆ, ਤੋਰੀਆਂ ਭਿੰਡੀਆਂ ਤੋਰੀਆਂ, ਕੱਦੂ ਲੱਗਿਆ ਪਿਆ।
ਹੂੰ ਅੱਛਾ, ਹੈਗੀ ਆ,
ਹਾਂ ਹਾਂ, ਘੀਆ ਲੱਗਣ ਲੱਗ ਗਈ ਛੋਟੀ ਛੋਟੀ।
ਬਸ ਠੀਕ ਆ ਜੀ। ਲਓ ਫਿਰ ਚੱਲਦੇ ਆ, ਫਿਰ ਬਣੇ ਰਹੋ ਹੁਣ ਵੀਡੀਓ ਦੇ ਨਾਲ। ਕਮੈਂਟ ਕਰੇ ਕਰੋ ਸੋਹਣੇ ਸੋਹਣੇ, ਫਿਰ ਮੈਂ ਤੁਹਾਡਾ ਵੀਡੀਓ 'ਚ ਰਿਪਲਾਈ ਵੀ ਦੇ ਕਰੂੰਗਾ, ਨਾਮ ਵੀ ਬੋਲੇ ਕਰੂੰਗਾ ਤੁਹਾਡਾ।
ਇਹ ਇਹ ਹੁਣ ਦਿਖਾਊਗਾ ਜੀ ਤੁਹਾਨੂੰ। ਮੈਂ ਆਪ ਲਾਈਆਂ ਮੈਂ ਸਾਰੀਆਂ ਸਬਜ਼ੀਆਂ ਉੱਥੇ ਪਿੱਛੇ, ਮਿਰਚਾਂ ਮੁਰਚਾਂ, ਘੀਆ, ਕੱਦੂ, ਗੰਨਾ, ਗੰਨਾ ਵੀ, ਕਰੇਲਾ ਵੀ ਲਾਤਾ, ਸਿਆਲੂ ਬਰਸਾਤੂ ਸਭ ਲਾਤੇ।
ਹਾਂ, ਸਭ ਕੁਛ ਆਪ ਲਾਇਆ ਵਾ। ਹੂੰ ਉਰੀ ਉਰੀ ਦੱਸ ਦੇਣਾ ਕਿ ਪਿੱਛੇ ਜਾ ਕੇ ਵੀ ਦੱਸਣਾ ਕੁਛ?
ਉੱਥੇ ਵੀ ਦੱਸੂਗਾ ਵੀ ਆਹ ਕਰੇਲਾ ਹੈ।
ਚਲੋ ਫਿਰ ਚੱਲੀਏ। ਲਓ ਜੀ, ਪਹੁੰਚ ਗਏ ਪਿੱਛੇ ਤੇ ਹੁਣ ਦੇਖਦੇ ਹਾਂ ਸਬਜ਼ੀਆਂ ਭਾਜੀਆਂ ਹੈਗੀਆਂ ਜਾਂ ਨਹੀਂ ਹੈਗੀਆਂ। ਬਾਕੀ ਤਾਂ ਹੁਣ ਅੰਦਰ ਜਾ ਕੇ ਪਤਾ ਲੱਗੂਗਾ। ਹੈਂ ਡਾਕਟਰ ਸਾਹਿਬ, ਧਿਆਨ ਗੱਲ ਡਾਕਟਰ ਸਾਹਿਬ। ਇਹ ਦੇਖੋ ਜੀ, ਟੱਪ ਗਏ ਡਾਕਟਰ ਸਾਹਿਬ। ਮੈਂ ਤਾਂ ਐਂ ਚੜੂੰਗਾ ਡਾਇਰੈਕਟ। ਹਾਂ, ਇਹ ਹਾਂ ਲਓ।
ਉਹ ਦੇਖ ਘੀਆ ਕੱਦੂ ਲੱਗ ਰਿਹਾ ਚੂਹੇ।
ਹਾਂ ਬਈ ਹਾਂ, ਦੇਖੋ ਇਹ
ਉਹ ਇੱਧਰ ਵੀ ਆਪਾਂ ਕਹਾਂ ਨਾ ਜਾ, ਚੱਪਲ ਨਹੀਂ ਲੈ ਕੇ ਜਾਣਾ ਅੰਦਰ।
ਆਹ ਦੇਖੋ ਕੱਦੂ ਲੱਗ ਰਹੇ, ਇੱਕ ਉਹ ਲੱਗ ਰਹੇ ਆ।
ਇੱਧਰ ਆ ਜਾ, ਹੋਰ ਦਿਖਾਉਣਾ ਪਰੇ। ਆਹ ਦੇਖ ਤੋਰੀ ਕਿੰਨੀ ਲੱਗੀ ਹੋਈ
ਇਹ ਤਾਂ ਪੱਕ ਗਈ,
ਭਿੰਡੀ ਤੋਰੀ ਜਾਂ ਤੋੜਨੀ ਨਹੀਂ ਉਹਨਾਂ ਤੋਂ,
ਤਾਂ ਪੱਕ ਗਈ ਬਾਈ।
ਨਰਮ ਨਰਮ ਤੋੜਨੀ।
ਹੂੰ ਨਰਮ ਨਰਮ ਤੋੜ ਲਾਂਗੇ।
ਆ ਮਿਰਚਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ।
ਹਾਂ ਬਾਈ, ਮਿਰਚਾਂ ਵੀ ਲੱਗਣੀਆਂ ਸ਼ੁਰੂ ਹੋ ਗਈਆਂ।
ਇਹ ਇੱਧਰ ਆਹ ਕਰੇਲਿਆਂ ਦੀਆਂ ਬੇਲਾਂ ਲਾਈਆਂ ਤੇ ਪਾਣੀ ਮੰਗਦੀ ਆ
ਹੂੰ ਪਾਣੀ ਕਰਕੇ ਕੰਮ ਖਰਾਬ ਹੋ ਗਿਆ, ਮੀਂਹ ਨਹੀਂ ਨਾ ਪੈ ਰਿਹਾ, ਮੀਂਹ ਨਹੀਂ ਪੈ ਰਿਹਾ ਉਹਦੇ ਕਰਕੇ।
ਹੈ, ਸੁੱਕਣ ਲੱਗ ਗਿਆ। ਉਹ ਤੇ ਪਾਣੀ ਮੰਗਦੀ ਹੈ। ਪਪੀਤਾ ਲਾਇਆ ਵਾ ਆਪਣਾ ਤੇ ਹਾਈਬ੍ਰਿਡ।
ਹੂੰ ਗੰਨਾ ਵੀ ਦਿਖਾ ਦਿਓ ਹੁਣ।
ਆਹ ਗੰਨਾ ਖੜਾ ਆਪਣਾ।
ਪਪੀਤਾ ਖਰਾਬ ਹੋ ਗਿਆ ਆ ਉੱਪਰ ਤੇ।
ਨਹੀਂ, ਉਹਦੇ ਫੁੱਲ ਆਉਣ ਲੱਗ ਗਏ।
ਹੂੰ ਅੱਛਾ, ਇਹ ਗੰਨਾ ਹੈ ਜੀ, ਰਸਗੁੱਲਾ ਗੰਨਾ।
ਆ ਦੇ ਆ ਕੀ ਆ?
ਕੀ ਆ ਵੀ ਸੁੱਕੀ ਪਈ ਆ,
ਆ ਕਰੇਲੇ ਲੱਗਦੇ ਆ, ਕਰੇਲੇ ਖਰਾਬ ਹੋਈ ਜਾਂਦੇ ਧੁੱਪ ਗਰਮੀ ਕਰਨ ਨਾਲ ਲੱਗਦੇ ਬਥੇਰੇ ਆ, ਖਰਾਬ ਹੁੰਦੇ
ਸੁੱਕੇ ਹੋਏ, ਹਾਂ। ਹੂੰ, ਖਰਾਬ ਹੋ ਰਹੇ ਆ।
ਆ। ਕੱਦੂ ਤੋੜ
ਕਿੱਥੇ ਕੱਦੂ ਦਿਖਾਓ।
ਇੱਧਰ ਆ,
ਆਹ ਫੜੋ ਫਿਰ ਤੁਸੀਂ, ਮੈਂ ਕੱਦੂ ਤੋੜਦਾ।
ਉਹ ਦੇਖੀ
ਹਾਂ ਫੜੋ ਜੀ। ਇਹ ਆਹ ਦੇਖੋ ਜੀ ਕੱਦੂ ਦਿਖਿਆ?
ਤੋੜ ਲਾ ਡੰਡੀ
ਇਹ ਆਹ ਦੇਖੋ ਜੀ, ਇਹ
ਥੱਲੇ ਰੱਖ ਤੋੜ। ਹੁਣ
ਹੂੰ ਤੋੜਦਾ ਜੀ, ਵੇਟ ਕਰੋ ਜੀ, ਵੇਟ। ਇਹ ਟੁੱਟ ਨਹੀਂ ਰਿਹਾ, ਆਹ ਟੁੱਟ ਗਿਆ, ਹੁਣ ਟੁੱਟਿਆ। ਆਹ ਲਓ ਜੀ, ਇਹ ਆ ਜੀ ਕੱਦੂ ਸਿੰਘ।
ਹੋਰ
ਹੋਰ ਦੇਖੋ ਕੱਦੂ ਕੋਈ,
ਇਹ ਅਜੇ ਛੋਟਾ
ਇਹ ਛੋਟਾ ਹੈ, ਕੋਈ ਨਹੀਂ। ਹੋਰ ਦੇਖੋ ਵਿੱਚ ਨੂੰ ਹੋਣਾ ਤਾਂ ਚਾਹੀਦਾ ਕੋਈ। ਇੱਕ ਉਹ ਲੱਗ ਰਿਹਾ।
ਲੱਗ ਤਾਂ ਰਹੇ ਬਥੇਰੇ ਛੋਟੇ ਆ।
ਹੂੰ
ਹਾਂ ਤੂੰ ਦੇਖ ਕੇ ਆਓ ਵਿੱਚ ਨੂੰ ਦੇਖ ਹਾਂ ਵੀ ਤੋੜ,
ਚੱਲ ਮੈਂ ਦੇਖ ਕੇ ਆਉਂਦਾ ਵਿੱਚ ਨੂੰ। ਉਹ ਜੀ ਆ ਭਿੰਡੀਆਂ ਵੀ ਤੋੜ ਲਈਏ ਹੁਣ, ਜਿਹੜੀ ਨਰਮ ਨਰਮ ਜੀ ਆ, ਕਾਹਨੂੰ ਛੱਡਣੀ ਆ। ਦੋ ਪਿਆਜ਼ ਪਾ ਕੇ ਬਣ ਜੂਗੀਆਂ।
ਉਹ ਅੰਦਰ ਤੇ ਤੋੜ ਤੂੰ, ਅੰਦਰ ਨੂੰ ਅੰਦਰ ਵਾਲੀ
ਆਹ ਫੜੋ, ਆਹ ਫੜੋ। ਲਓ ਜੀ ਤੋੜ ਲਈਏ, ਫਿਰ ਮਿਲਦੇ ਆ ਹੁਣ ਤੁਹਾਨੂੰ। ਲਓ ਜੀ ਸਬਜ਼ੀ ਤੋੜ ਕੇ ਘਰਾਂ ਆ ਗਏ। ਤੇ ਸਬਜ਼ੀ ਅਸੀਂ ਤਾਂ ਸੋਚਿਆ ਇੱਕ ਅੱਧਾ ਕੱਦੂ ਹੋਣਾ ਜਾਂ ਥੋੜ੍ਹੀਆਂ ਜਿਹੀਆਂ ਭਿੰਡੀਆਂ ਹੋਣੀਆਂ, ਪਰ ਕਮਾਲੇ ਹੋ ਗਈ ਆ, ਝੋਲਾ ਸਾਰਾ ਭਰ ਗਿਆ। ਤੇ ਹੁਣ ਤੁਹਾਨੂੰ ਦਿਖਾਉਂਦਾ ਕਿੰਨੀਆਂ ਕੁ ਹੋ ਗਈਆਂ। ਮੇਰੇ ਹਿਸਾਬ ਨਾਲ ਕਿੱਲੋ ਡੇਢ ਕਿੱਲੋ ਦੇ ਹਿਸਾਬ ਨਾਲ ਭਿੰਡੀਆਂ ਹੋ ਗਈਆਂ। ਆਹ ਦੇਖੋ ਜੀ, ਲਓ ਦੇਖੋ ਤਾਂ ਫਿਰ
ਲੈਸਨ ਨੰਬਰ ਦਸ ਲਿਖ ਕੇ ਲੈ ਕੇ ਆਣਾ ਸਾਰਾ।
ਆਹ ਕੱਦੂ ਆ ਤੇ ਆਹ ਭਿੰਡੀ ਆ। ਲਓ ਜੀ ਗਰਮੀ ਬਹੁਤ ਆ, ਸਬਜ਼ੀ ਤੋੜ ਕੇ ਤਾਂ ਆ ਗਏ ਤੇ ਤੇ ਸਾਹਮਣੇ ਨਾ ਸਾਡੇ ਘਰ ਦੇ ਮੋਟਰ ਚੱਲਦੀ ਆ, ਤੇ ਅਸੀਂ ਹੁਣ ਸਾਰੇ ਜਣੇ ਚੱਲੇ ਆ ਉੱਥੇ ਨਹਾਉਣ। ਦਿਖਾਉਂਦਾ ਤੁਹਾਨੂੰ ਕਿਹੜੀ ਮੋਟਰ। ਸਾਹਮਣੇ ਉਹ ਡਾਕਟਰ ਸਾਹਿਬ ਗਏ, ਉਹ ਸਾਹਮਣੇ ਮੋਟਰ ਚੱਲਦੀ ਆ, ਉੱਥੇ ਨਹਾਵਾਂਗੇ ਹੁਣ। ਆਹ ਦੇਖੋ, ਆਹ ਮਿਲੋ ਇਹਨੂੰ ਬਚੇ ਨੂੰ।
ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਇੱਧਰ ਉਰੇ ਖੜ ਕੇ, ਉਰੇ ਖੜ ਕੇ।
ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਉਹ ਦੂਆ ਕਿੱਥੇ ਆ? ਚਲੋ ਆ ਜਾਊਗਾ, ਆਪਾਂ ਚੱਲਦੇ ਹਾਂ। ਚਲੋ ਜੀ ਫਿਰ ਚੱਲੀਏ ਆਪਾਂ। ਆਹ ਲਓ ਜੀ ਮੋਟਰ ਚੱਲਦੀ ਆ, ਦੇਖੋ ਲੱਗੇ ਵੇ ਨਹਾਉਣ ਦਾਦਾ ਪੋਤਾ ਦੋਏ ਜਣੇ।
ਹੌਲੀ ਹੌਲੀ ਰੌਲਾ ਨਹੀਂ ਪਾਉਣਾ
ਪਰ ਚਵੱਚਾ ਛੋਟਾ ਯਾਰ,
ਜਾਂ ਫਿਰ ਸਾਡੇ ਨਾਲ ਹੋਣੇ ਜੋਗਾ ਬਥੇਰਾ।
ਹੈਂ ਉਹ ਜੋਤ ਚਵੱਚਾ ਛੋਟਾ ਹੈ।
ਇਹਨਾਂ ਦੇ ਮਤਲਬ ਦਾ ਇਹਨਾਂ ਦੇ ਮਤਲਬ ਦਾ ਛੋਟਾ ਜਿਹਾ
ਹੈਂ ਹਾਂ ਉਹੀ ਕਹਿ ਰਿਹਾ ਮੈਂ ਵੀ ਚਵੱਚਾ ਛੋਟਾ। ਕਿੱਦਾਂ
ਇਹਨੂੰ ਇੱਥੇ ਰੱਖੀ, ਉਹ ਉੱਥੇ ਦੂਰ ਪਾਣੀ ਚਿੱਟਾ ਪੈਣਾ।
ਨਜ਼ਾਰਾ ਆਉਂਦਾ? ਹੂੰ ਨਾ ਉਹ ਫਿਰ ਆ ਦੇਖੋ ਜੀ ਬੜਾ ਬੱਚਾ ਵੀ ਆ ਗਿਆ ਸਾਡਾ। ਇਹ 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 ਇਹ
ਮੇਰੀ ਪੱਟੀ ਦੀ ਗਿੱਲੀ ਨਹੀਂ, ਪਾਣੀ ਨਹੀਂ ਸੁੱਟਣਾ ਉੱਪਰ।
ਇਹ ਆ ਦੇਖੋ ਆਉਂਦਾ ਜੀ, ਆਉਂਦਾ ਜੀ ਛਾਲ। ਸਤਿ ਸ੍ਰੀ ਅਕਾਲ ਅੰਕਲ ਜੀ। ਚੱਲ ਬਈ ਚੱਲ, ਉਹ ਵੜ ਗਿਆ, ਵੜ ਗਿਆ ਵੀ, ਵੜ ਗਿਆ ਵਿੱਚ।
ਹਾਂ ਟਾਂਕੇ ਚਾਹੀਦਾ ਤਾਂ ਹੁਣ ਟਾਂਕੇ ਪਾ ਕੇ ਆਇਆ ਅੱਛਾ ਠੀਕ ਆ, ਬਸ ਆਹ ਬੋਲੇ ਵੀ ਚੱਲ ਵੀ ਹੱਥੇ ਨਹੀਂ ਬਸ।
ਲਓ ਜੀ ਲਓ ਜੀ, ਉੱਧਰ ਉਹ ਤਾਂ ਨਹਾ ਰਹੇ ਆ, ਹੁਣ ਮੇਰੀ ਵਾਰੀ ਆ। ਲਓ ਬਈ, ਹਟੋ ਸਾਈਡ ਨੂੰ ਫਿਰ ਵੀ, ਹਟ ਜਾਓ ਸਾਈਡ ਨੂੰ, ਹਟ ਜਾਓ ਸਾਈਡ।
ਪਾਪਾ ਵਿੱਚ ਵੜੋਗੇ?
ਸਾਬਣ ਦਾ ਲਿਆਏ ਨਹੀਂ, ਸਾਬਣ ਦਾ ਲਿਆਏ ਨਹੀਂ,
ਪਾਪਾ ਬਚ ਗਏ।
ਕੋਈ ਗੱਲ ਨਹੀਂ। ਸਤਿ ਸ੍ਰੀ ਅਕਾਲ ਜੀ। ਠੰਡ ਲੱਗਦੀ ਆ ਹੁਣ ਤਾਂ।
ਸਾਬਣ ਨਹੀਂ ਲਿਆਏ ਤੁਸੀਂ?
ਸਾਨੂੰ ਨਹੀਂ ਪਤਾ।
ਯਾਰ ਇੱਕ ਇੱਕ ਜਾ ਭੱਜ ਕੇ ਲਿਆ ਕਰ।
ਆਪਾਂ ਇਹਨੂੰ ਦੇਖ ਲਓ ਤਾਂ ਤੂੰ ਕਿਆ ਕਰਦੇ ਚਲੋ ਐਵੇਂ ਤੁਸੀਂ ਮੈਂ ਨੰਗੇ ਪੈਰੀ ਆ ਜਾਊਂਗੀ।
ਬਾੜਨ ਦੇ ਗੁੱਸੇ ਮਾਰ ਦੇ ਵਿੱਚ। ਹਾਂ ਹਾਂ
ਸਿਰ ਠੰਡਾ ਹੋ ਗਿਆ ਬਾਈ, ਸਿਰ ਠੰਡਾ ਹੋ ਗਿਆ, ਸਿਰ ਠੰਡਾ ਹੋ ਗਿਆ।
ਮੈਂ ਕਰਦਾ ਮੈਂ ਕਰਦਾ
ਯਾਰ, ਹੌਲੀ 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 ਕਿਉਂ ਤੁਸੀਂ ਮੇਰੇ ਧੱਕਾ ਨਹੀਂ ਤਾਂ ਮੇਰੀ ਪੱਟੀ ਕਿੱਡੀ ਕਰ ਦੇ।
ਧੱਕਾ ਮਾਰ ਰਿਹਾ ਯਾਰ ਮੈਂ।
ਆ ਜਾਓ ਹੁਣ, ਨਿਕਲ ਗਏ ਤੁਸੀਂ ਤਾਂ।
ਨਹਾਓ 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 ਨਹਾਓ, ਕੋਈ ਨਹੀਂ, ਨਹਾਓ। ਲਓ ਜੀ, ਨਹਾ ਕੇ ਨਜ਼ਾਰਾ ਆ ਗਿਆ ਠੰਡੇ ਠੰਡੇ ਪਾਣੀ ਗੱਲ। ਹਾਂ ਹਾਂ, ਸਾਡਾ ਤਾਂ ਇਹੀ ਪੂਲ ਆ ਬਾਈ ਦੇਸੀ। ਹਾਂ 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 ਹਾਂ, ਓ ਹੋ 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 ਹੋ, ਨਜ਼ਾਰਾ ਆ ਗਿਆ, ਨਜ਼ਾਰਾ ਨਜ਼ਾਰਾ ਆਈ ਜਾਂਦਾ ਜਾਈ ਜਾਂਦਾ। ਹਾਂ, ਉਹ ਉਹ ਤੇਰੀ, ਉਹ ਤੇਰੀ, ਉਹ ਤੇਰੀ। ਇੱਕ ਚੁੱਭੀ ਮਾਰ ਲਈਏ ਫਿਰ ਫਿਰ ਠੰਡਾ ਕਰ ਲਈਏ। ਹਾਂ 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 ਹਾਂ, ਲਓ ਵੀ ਮਿੱਤਰੋ, ਚੱਲੀਏ ਫਿਰ ਹੁਣ।
ਨਹੀਂ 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 ਨਹੀਂ, ਸਾਨੂੰ ਪਾਪਾ ਸੇ ਨਾਣਾ ਯਾਰ।
ਹੂੰ ਆਹ ਨਹਾ ਲਓ ਫਿਰ, ਨਹਾ ਲਓ। ਮੈਂ ਤਾਂ ਬਸ ਬਾਈ। ਲਓ ਜੀ, ਨਹਾ ਕੇ ਆ ਗਏ, ਨਜ਼ਾਰਾ ਆ ਗਿਆ ਨਹਾ ਕੇ ਠੰਡੇ ਠੰਡੇ ਪਾਣੀ ਗੱਲ। ਆਹ ਦੇਖ ਪਿੱਛੇ ਬੱਚੇ ਤੁਰੇ ਆਉਂਦੇ। ਹਾਂ ਵੀ ਕਿਵੇਂ ਰਿਹਾ?
ਵਧੀਆ ਨਹੀਂ ਦੁਆ ਚਲੋ।
ਖੋਲ ਗੇਟ ਫਿਰ, ਪਹਿਲਾਂ ਮੈਨੂੰ ਨਿਕਲਣ ਦਿਓ। ਲਓ ਜੀ, ਆ ਤਾਂ ਪੁੰਨ ਨਾਲੇ ਫਲੀਆਂ ਘਰ ਦੇ ਨੇੜੇ ਚ ਬੱਚਾ, ਨਹੀਂ ਸਾਨੂੰ ਪਿੰਡ ਗਨੀ ਨੂੰ ਜਾਣਾ ਪੈਂਦਾ ਤਾਂ ਭੱਜ ਕੇ। ਹਾਂ ਹਾਂ ਹਾਂ, ਕੱਪੜੇ ਬਦਲੀਏ ਹੁਣ ਪਹਿਲਾਂ ਤਾਂ। ਲਓ ਜੀ, ਮੋਟਰ ਤੇ ਨਹਾ ਕੇ ਨਜ਼ਾਰਾ ਆ ਗਿਆ। ਕਿਵੇਂ ਲੱਗਿਆ ਡਾਕਟਰ ਸਾਹਿਬ?
ਬਹੁਤ ਵਧੀਆ।
ਠੰਡਾ ਠੰਡਾ ਹੋ ਗਿਆ। ਹਾ ਹਾ ਹਾ, ਰੇਡੀਏਟਰ ਐਨ ਠੰਡਾ ਹੋ ਗਿਆ। ਗਰਮੀ ਗਰਮੀ ਹੋ ਗਏ ਤੇ ਪਿੱਛੇ ਸਬਜ਼ੀ ਤੋੜ ਕੇ ਲਿਆਏ, ਨਹਾ ਕੇ ਨਜ਼ਾਰਾ ਆ ਗਿਆ। ਤੇ ਹੁਣ ਕਹਿੰਦੇ ਆ
ਉਹ ਆ ਕਿਹਦਾ ਆ ਗਿਆ ਕੰਪਨੀ ਦਾ?
ਲੈ ਕੰਪਨੀ ਦਾ ਆ ਗਿਆ। ਲਓ ਜੀ, ਭਿੰਡੀਆਂ ਤੋੜ ਕੇ ਲਿਆਂਦੀਆਂ ਸਬਜ਼ੀ ਪਿੱਛੇ ਤੇ, ਤੇ ਮੈਡਮ ਜੀ ਲੱਗ ਗਏ ਹੁਣ ਕੱਟ ਵੱਢ ਕਰਨ। ਅੱਜ ਬਣੂਗੀਆਂ ਭਿੰਡੀਆਂ।
ਪਾਪਾ, ਆਪਣਾ ਨੰਬਰ ਲਿਖਣਾ ਹੈ, ਕਾਪੀ 'ਤੇ ਲਿਖਣਾ ਹੈ।
ਹਾਂਜੀ, ਕਾਹਦੇ ਵਾਸਤੇ? ਕਾਹਦੇ ਵਾਸਤੇ?
ਪਾਪਾ, ਲਿਖਣਾ ਹੈ ਯਾਰ।
ਅੱਛਾ ਲਿਆ ਲਿਖਾਂ। ਆ ਲਓ ਜੀ, ਨੰਬਰ ਲਿਖ ਦਈਏ ਉਰੇ। ਕਿੱਥੇ ਲਿਖਣਾ? ਉਰੇ।
ਹਾਂਜੀ।
ਆ ਲਓ ਜੀ,
ਬਾਕੀ ਡਾਰਕ ਡਾਰਕ ਤਾਂ ਮੈਂ ਪਏ।
ਲਓ ਜੀ, ਨੰਬਰ ਲਿਖਤਾ ਜੀ। ਲਓ ਜੀ, ਭਿੰਡੀਆਂ ਬਣ ਰਹੀਆਂ ਤੇ ਇੱਧਰ ਡਾਕਟਰ ਸਾਹਿਬ ਨੂੰ ਫੋਨ ਆ ਗਿਆ, ਕਹਿੰਦੇ ਲੋਨ ਲੈ ਲਓ, ਪਰਸਨਲ ਲੋਨ ਹੈ ਡਾਕਟਰ ਸਾਹਿਬ,
ਸਿਰ 'ਚ ਮਾਰਨ ਲੈ ਕਰੀ ਜਾਣ ਦੇ।
ਲੈ ਲਓ, ਅਗਲੇ ਮਿੰਨਤਾਂ ਕਰਦੇ, ਲੈ ਲਓ।
ਮੈਂ ਤਾਂ ਹੜ੍ਹ ਨੇ ਵੇਖ ਲਾ ਕਿਆ ਹਾਲ ਕਰਤਾ ਲੋਕਾਂ ਦਾ।
ਚਲੋ ਹੜ੍ਹ ਆਉਣਾ ਹੀ ਆ। ਤੇ ਲਓ ਜੀ, ਇੰਨੀ ਕੁ ਵੀਡੀਓ ਕਬੂਲ ਕਰਿਓ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।